ਸੰਜੀਦਗੀ ਨਾਲ ਤੁਸੀਂ ਜ਼ਿੰਦਗੀ ਦੇ ਵਿੱਚ ਲੈ ਕੇ ਆਏ ਹੋਵੋਗੇ, ਤੇ ਤੁਹਾਡੀ ਜ਼ਿੰਦਗੀ 'ਚ ਰਜਨੀ ਫਿਲਮ ਕਿੱਦਾਂ ਦਾ ਇੰਪੈਕਟ ਰਹਿੰਦੀ ਹੈ, ਕਿੱਦਾਂ ਦਾ ਹਿੱਸਾ ਰੱਖਦੀ ਹੈ?
ਹਾਂਜੀ, ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅ, ਦੇਖੋ, ਅ, ਆਪਾਂ ਪਹਿਲਾਂ ਵੀ ਗੱਲ ਕਰਦੇ ਕਿ ਜਿਹੜਾ ਸ- ਸਿਨੇਮਾ ਆ, ਉਹ ਇਸ ਸਮਾਜ ਦਾ ਸ਼ੀਸ਼ਾ ਆ ਤੇ ਆਪਾਂ ਹਰ ਆਪਾਂ ਨੂੰ ਹਰ ਫਿਲਮ ਹੀ ਸਿਖਾਉਂਦੀ ਆ। ਇਹ ਨਹੀਂ ਕਿ ਕੋਈ ਖਾਸ ਫਿਲਮ, ਹਰ ਫਿਲਮ ਹੀ ਆਪਾਂ ਨੂੰ ਕੁਝ ਨਾ ਕੁਝ ਸਿਖਾਉਂਦੀ ਆ। ਉਹ ਆਪਣੇ ਅੰਦਰ ਦੀ ਗੱਲ ਹੈ ਕਿ ਆਪਾਂ ਸਿਨੇਮੇ ਚੋਂ ਲੈ ਕੇ ਕੀ ਆਉਣਾ। ਪਰ ਬੀਬੀ ਰਜਨੀ, ਅ, ਜਿੱਦਾਂ ਆਪਾਂ ਅ, ਇੱਕ ਡੇਢ ਮਹੀਨੇ ਤੋਂ ਇਸ ਫਿਲਮ ਦੇ ਉੱਤੇ ਹੀ ਗੱਲ ਕਰ ਰਹੇ ਹਾਂ, ਸਭ ਤੋਂ ਪਹਿਲਾਂ ਤੇ ਬੜਾ ਧੰਨਵਾਦ ਮੀਡੀਆ ਦਾ ਕਿ ਉਹਦੇ ਕਰਕੇ ਇਸ ਫਿਲਮ ਨੂੰ ਇੱਕ ਮੁਕਾਮ ਹਾਸਲ ਕੀ ਹੋਇਆ ਆ। ਤੁਸੀਂ ਬੜੇ ਰਿਵਿਊ ਔਰ ਸਾਰੀਆਂ ਚੀਜ਼ਾਂ ਬਹੁਤ ਖੂਬਸੂਰਤ ਤੁਸੀਂ ਦਿੱਤੀਆਂ। ਔਰ ਅ, ਜੇ ਜ਼ਿੰਦਗੀ ਤੇ ਅਸਰ ਦੀ ਗੱਲ ਕਰੀਏ ਤੇ ਅ, ਬੀਬੀ ਰਜਨੀ ਫਿਲਮ ਤੋਂ ਬਾਅਦ ਅ, ਮੈਂ ਕੀ ਦੱਸਾਂ ਕਿ ਇੱਕ ਅਜੀਬ ਤਰ੍ਹਾਂ ਦਾ ਅ, ਅੰਦਰ, ਮਤਲਬ ਅ, ਮੈਨੂੰ ਵਰਡ ਨਹੀਂ ਆਉਣ ਡਿਆ ਕਿ ਮੇਰੇ ਅੰਦਰ ਕੀ ਬਦਲਿਆ। ਮਤਲਬ ਜਿਹੜੇ ਮਨ 'ਚ ਵਲਵਲੇ ਜਾਂ ਵਿਕਾਰ ਜਾਂ ਚੀਜ਼ਾਂ ਸੀਗੀਆਂ ਜਾਂ ਕਿ- ਦੇਖੋ, ਨਿੱਕੀਆਂ ਨਿੱਕੀਆਂ ਪ੍ਰੋਬਲਮਸ ਹਰ ਪਰਿਵਾਰਾਂ 'ਚ ਹੁੰਦੀਆਂ ਨੇ। ਪਹਿਲਾਂ ਮੈਨੂੰ ਲੱਗਦਾ ਮੈਨੂੰ ਸਿੱਖਣ ਨੂੰ ਇਹ ਮਿਲਿਆ ਵਾ ਕਿ ਜਿਸ ਇਨਸਾਨ ਨੇ ਆਪਣੇ ਪਰਿਵਾਰ ਨੂੰ ਜਿੱਤ ਲਿਆ, ਉਹਨੇ ਦੁਨੀਆ ਜਿੱਤ ਲਈ, ਹਨਾ। ਉਹ ਵੀ ਪਰਿਵਾਰ ਦੀ ਜਿੱਤ ਦੀ ਹੀ ਗੱਲ ਸੀ, ਭਾਵੇਂ ਉਹ ਪਿਓ ਧੀ ਦੀ ਕਹਾਣੀ ਸੀ, ਜਿੱਦਾਂ ਵੀ ਸੀ, ਬਟ ਆਪਾਂ ਨੂੰ ਮੈਸੇਜ ਜਿਹੜਾ ਸੀਗਾ ਉਹ ਇਹ ਸੀਗਾ ਕਿ ਮੁੱਢਲੀ ਸਿੱਖਿਆ ਵੀ ਘਰੋਂ ਮਿਲਦੀ, ਚੰਗੀਆਂ ਮਾੜੀਆਂ ਚੀਜ਼ਾਂ ਵੀ ਆਪਾਂ ਨੂੰ ਘਰ ਚੋਂ ਹੀ ਮਿਲਦੀਆਂ ਨੇ। ਸੋ ਮੇਰੀ ਜ਼ਿੰਦਗੀ ਤੇ ਅਸਰ ਮਤਲਬ ਇਹੀ ਹੈ ਕਿ ਮੇਰੇ ਅੰਦਰ ਠਹਿਰਾਅ ਜਿਹੜਾ ਆ, ਜਿਹੜਾ ਮਾੜੇ ਮੋਟੇ ਵਲਵਲੇ ਮਨ 'ਚ ਸੀਗੇ, ਉਹ ਠਹਿਰਾਅ ਆ ਗਿਆ। ਮੈਂ ਇੰਨਾ ਹੀ ਕਹਿਣਾ ਚਾਹੂੰਗਾ ਜੀ।
ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਰ, ਮੇਰਾ ਸਵਾਲ ਅਮਰ ਜੀ ਨੂੰ ਹੈ ਕਿ ਇਸ ਫਿਲਮ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਦੇ ਵੀ ਰਹੇ ਨੇ। ਕੀ ਤੁਸੀਂ ਇਹ ਪਲਾਨ ਕੀਤਾ ਕਿ ਇਸ ਫਿਲਮ ਨੂੰ ਹੁਣ ਹੋਰ ਵੀ ਭਾਸ਼ਾ ਦੇ ਵਿੱਚ ਸਾਨੂੰ ਡਬ ਕਰਕੇ ਰਿਲੀਜ਼ ਕਰਨਾ ਚਾਹੀਦਾ?
ਹਾਂਜੀ ਹਾਂਜੀ ਅਸੀਂ ਪਲਾਨ ਕਰ ਰਹੇ ਹਾਂ ਕਿ ਜਦੋਂ ਵੀ ਓ ਟੀ ਟੀ 'ਤੇ ਫਿਲਮ ਆਊਗੀ ਅਤੇ ਹਿੰਦੀ ਔਰ ਜਿੰਨੀਆਂ ਵੀ ਲੈਂਗੁਏਜ ਦੇ ਵਿੱਚ ਅਸੀਂ ਕਰ ਸਕੀਏ, ਕਿਉਂਕਿ ਆਪਾਂ ਆਪਣਾ ਇਤਿਹਾਸ ਮਤਲਬ ਇਕੱਲਾ ਆਪ ਤੱਕ ਹੀ ਨਾ ਰੱਖੀਏ। ਸਾਨੂੰ ਇਹ ਹੈ ਕਿ ਅਸੀਂ ਸਾਰੇ ਮਤਲਬ ਜਿੰਨ ਜਿੱਥੇ ਵੀ, ਚਾਹੇ ਸਾਊਥ ਆ, ਚਾਹੇ ਮਤਲਬ ਆਪਣਾ ਬਾਹਰ ਆ, ਕੈਨੇਡਾ ਹੋ ਗਿਆ, ਅਮੈਰੀਕਾ ਹੋ ਗਿਆ, ਜਿਹੜੇ ਪੰਜਾਬੀ ਨਹੀਂ ਵੀ ਜਾਣਦੇ, ਹੈ ਨਾ ਜੀ, ਉਹਨਾਂ ਤੱਕ ਵੀ ਪਹੁੰਚਾਈਏ। ਅਤੇ ਸਾਡਾ ਪੂਰਾ ਪਲੈਨ ਆ ਕਿ ਇਹਨੂੰ ਵੱਖ ਵੱਖ ਭਾਸ਼ਾ ਦੇ ਵਿੱਚ ਰਿਲੀਜ਼ ਕਰੀਏ।
ਸਰ, ਕਿੰਨਾ ਕੁ ਟਾਈਮ ਲੱਗੂਗਾ ਇਸ ਨੂੰ?
ਟਾਈਮ ਤਾਂ ਜੀ ਬਸ ਅਸੀਂ ਡਬਿੰਗ ਸਟਾਰਟ ਕਰਨ ਵਾਲੇ ਹਾਂ ਹੋਰ ਮਹੀਨੇ ਕੁ ਤੱਕ, ਠੀਕ ਹੈ ਜੀ। ਅਤੇ ਜਦੋਂ ਵੀ ਓ ਟੀ ਟੀ 'ਤੇ ਫਿਲਮ ਆਊਗੀ, ਮਤਲਬ ਪੰਜਾਬੀ 'ਚ ਪਹਿਲੇ ਆ ਜੂਗੀ, ਉਸ ਤੋਂ ਬਾਅਦ ਵੱਖ ਵੱਖ ਲੈਂਗੁਏਜ, ਪਹਿਲੇ ਹਿੰਦੀ, ਫਿਰ ਉਸ ਤੋਂ ਬਾਅਦ ਅਸੀਂ ਸੋਚ ਰਹੇ ਹਾਂ ਕਿ ਤਮਿਲ, ਤੇਲਗੂ ਦੇ ਵਿੱਚ ਵੀ ਇਹਨੂੰ ਡੱਬ ਕਰੀਏ, ਠੀਕ ਹੈ ਜੀ। ਮਤਲਬ ਬਾਹਰ ਜਿਹੜੇ ਆਪਣਾ ਹੋਰ ਵੀ ਜਿਹੜੀਆਂ ਲੈਂਗੁਏਜ ਹੈਗੀਆਂ, ਚਾਹੇ ਮਲਿਆਲਮ ਆ, ਕੰਨੜ ਆ, ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ ਕਿ ਜ਼ਿਆਦਾ ਤੋਂ ਜ਼ਿਆਦਾ ਅਸੀਂ ਆਪਣਾ ਇਤਿਹਾਸ ਹੋਰ ਵੀ ਲੋਕਾਂ ਤੱਕ ਪਹੁੰਚਾਈਏ। ਹਾਂਜੀ।
ਅਮਰ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਭ ਤੋਂ ਪਹਿਲਾਂ ਬਹੁਤ ਵਧਾਈਆਂ ਕਿ ਫਿਲਮ ਨੇ ਇੱਕ ਚੰਗਾ ਬਿਜ਼ਨਸ ਕੀਤਾ ਨਾ ਤੇ ਬਹੁਤ ਕੁਝ ਸਿੱਖਿਆ।
thank you ਵੀਰੇ।
ਤੇ ਅਸੀਂ ਨਾ ਜਦੋਂ ਵੀ ਇੰਟਰਵਿਊ ਕਰਦੇ ਸੀਗੇ, ਚਾਹੇ ਯੋਗਰਾਜ ਸਰ ਨਾਲ ਗੱਲ ਕਰਦੇ ਸੀਗੇ ਜਾਂ ਜਸ ਬਾਈ ਨਾਲ ਗੱਲ ਕਰਦੇ ਸੀ, ਰੂਪੀ ਹੋਰਾਂ ਨਾਲ ਗੱਲ ਕਰਦੇ ਸੀਗੇ, ਸਾਰੇ ਇੱਕੋ ਗੱਲ ਕਹਿੰਦੇ ਸੀ ਵੀ ਇਹ ਕਰੈਕਟਰ ਅਮਰ ਨੇ ਸਾਡੇ ਤੋਂ ਕਰਵਾ ਲਿਆ। ਪਰ ਮੈਂ ਨਾ ਵੇਖਿਆ ਕਿ ਤੁਸੀਂ ਮਿੰਨਾ ਮੀਡੀਆ ਚ ਆਏ ਹੋ ਨਾ, ਇਹ ਚੀਜ਼ ਦਾ ਕ੍ਰੈਡਿਟ ਲਿਆ ਵੀ ਯਾਰ ਹਾਂ ਮੈਂ ਇਹ ਕਰਵਾਤਾ। ਉਹ ਮੈਂ ਨਿਮਰਤਾ ਜਾਣਨੀ ਚਾਹੁੰਦਾ, ਜਾਂ ਤੁਹਾਡੇ ਸੁਭਾਅ 'ਚ ਹੈ ਜਾਂ ਫਿਰ ਨਿਮਰਤਾ ਹੀ ਇੰਨੀ ਹੈ ਵੀ ਨਹੀਂ ਜੋ ਕੀਤਾ ਅਕਾਲ ਪੁਰਖ ਨੇ ਕੀਤਾ?
ਨਹੀਂ ਜੀ, ਬਸ ਸਭ ਕਰਵਾਉਣ ਵਾਲਾ ਪਰਮਾਤਮਾ, ਅਸੀਂ ਕੌਣ ਹੁੰਦੇ ਹਾਂ ਕਿ ਮਤਲਬ ਮੈਂ ਇਹ ਮੰਨਦਾ ਕਿ ਪਰਮਾਤਮਾ ਨੇ ਕਰਵਾਇਆ, ਇਹ ਫਿਲਮ ਪਰਮਾਤਮਾ ਨੇ ਬਣਵਾਈ ਆ, ਹੈ ਨਾ ਜੀ। ਅਤੇ ਮੈਂ ਤਾਂ ਇਹੀ ਮੰਨਦਾ, ਮਤਲਬ ਉਹ ਸਭ ਦੀ ਮਿਹਨਤ ਆ, ਮਤਲਬ ਸਰ ਦੀ ਮਿਹਨਤ ਆ, ਤੁਹਾਨੂੰ ਮੈਂ ਦੱਸਿਆ ਹੀ ਕਿ ਸਰ ਨੇ ਕਿੰਨੀ ਮਿਹਨਤ ਕੀਤੀ, ਉਹ ਰੂਪੀ ਦੀ ਮਿਹਨਤ ਆ, ਹੈ ਨਾ ਜੀ। ਬਸ ਇਹ ਹੈ ਕਿ ਉਹ ਪਰਮਾਤਮਾ ਨੇ ਡਿਊਟੀ ਲਾਈ ਸੀ, ਆਪਾਂ ਉਹ ਡਿਊਟੀ ਨਿਭਾਈ ਆ। ਹਾਂਜੀ।
ਅਹ ਜਸ ਵੀਰੇ, ਅਸੀਂ ਨਾ ਜਦੋਂ ਕੋਈ ਫਿਲਮ ਦੀ ਪ੍ਰਮੋਸ਼ਨ ਹੁੰਦੀ ਹੈ ਨਾ, ਹਰ ਬੰਦਾ ਇਹ ਸੋਚਦਾ ਵੀ ਇਸ ਫਿਲਮ ਦੇ ਵਿੱਚ ਮੇਰਾ ਕਰੈਕਟਰ ਕਿੰਨਾ ਵੱਡਾ ਹੈ ਨਾ, ਮੈਂ ਉਸ ਤਰੀਕੇ ਨਾਲ ਪ੍ਰਮੋਸ਼ਨ ਕਰਾਂ। ਪਰ ਤੁਸੀਂ ਇਹ ਚੀਜ਼ ਨਹੀਂ ਵੇਖੀ ਕਿ ਮੇਰਾ ਕਰੈਕਟਰ ਛੋਟਾ ਜਾਂ ਵੱਡਾ ਹੈ ਨਾ, ਮੈਂ ਸਕਰੀਨ ਤੇ ਕਿੰਨਾ ਟਾਈਮ ਰਹਿਣਾ। ਪਰ ਪ੍ਰਮੋਸ਼ਨ ਦੀ ਗੱਲ ਕਰੀਏ ਤਾਂ ਸ਼ੁਰੂ ਤੋਂ ਜੁੜੇ ਰਹੇ ਤੇ ਹੁਣ ਤੱਕ ਤੁਸੀਂ ਪ੍ਰਮੋਸ਼ਨ ਦੇ ਨਾਲ ਹੋ ਇਸ ਫਿਲਮ ਦੇ ਨਾਲ। ਉਹ ਕੀ ਚੀਜ਼ ਸਾਨੂੰ ਜਿਹੜੀ ਉਹ ਕਰਦੀ ਹੈ ਵੀ ਨਹੀਂ ਯਾਰ ਇੱਕ ਫਿਲਮ ਨਾਲ ਜੁੜਨਾ ਬਹੁਤ ਵੱਡੀ ਗੱਲ ਹੁੰਦੀ ਹੈ, ਕਰੈਕਟਰ ਛੋਟਾ ਵੱਡਾ ਅਲੱਗ ਚੀਜ਼ ਰਹੇਗੀ।
ਵੀਰੇ, ਮਤਲਬ ਮੈਨੂੰ ਐਂ ਲੱਗਦਾ ਆਪਦੇ ਤੌਰ ਤੇ ਕਿ ਛੋਟਾ ਵੱਡਾ ਕਰੈਕਟਰ ਇਹ ਬਹੁਤ ਬਾਅਦ ਦੀ ਗੱਲ ਹੈ। ਪਹਿਲਾਂ ਸਾਡਾ ਇਤਿਹਾਸ ਹੈ, ਸਾਡੇ ਗੁਰੂਆਂ ਦੀ ਗੱਲ ਹੈ, ਉਹਦੇ 'ਚ ਦਰਬਾਰ ਸਾਹਿਬ ਦੀ ਗੱਲ ਹੈ ਕਿ ਮੈਂ ਉਦੋਂ ਆਪਣੀ ਇੰਟਰਵਿਊਜ਼ 'ਚ ਵੀ ਮੈਂ ਇਹੀ ਗੱਲ ਕਹਿੰਦਾ ਸੀ ਕਿ ਅਸੀਂ ਅਖੀਰਲੇ ਦਮ ਤੱਕ ਗਲਾ ਪਾੜ ਪਾੜ ਕੇ ਪਿੰਡਾਂ 'ਚ ਜਾ ਕੇ ਦੱਸਾਂਗੇ, ਸ਼ਹਿਰਾਂ 'ਚ ਜਾ ਕੇ ਦੱਸਾਂਗੇ ਕਿ ਅਸੀਂ ਫਿਲਮ ਲੈ ਕੇ ਆ ਰਹੇ ਹਾਂ। ਅਤੇ ਜਦੋਂ ਸਾਡੇ ਪਿਛੋਕੜ ਦੀ ਗੱਲ ਹੋਵੇ, ਸਾਡੇ ਇਤਿਹਾਸ ਦੀ ਗੱਲ ਹੋਵੇ, ਫਿਰ ਮੈਨੂੰ ਲੱਗਦਾ ਕਿ ਇਹ ਮਾਪਦੰਡ ਨਹੀਂ ਕਰਨੇ ਚਾਹੀਦੇ ਕਿ ਕੌਣ ਵੱਧ ਹੈ, ਕੌਣ ਘੱਟ ਹੈ, ਕਿਹਦਾ ਕੀ ਹੈ। ਇਹ ਫਿਲਮ ਸਾਡੇ ਸਾਰਿਆਂ ਦੀ ਸੀ, ਚਾਹੇ ਉਹਦੇ 'ਚ ਕੋਈ ਵੱਡਾ ਹੋਵੇ ਚਾਹੇ ਕੋਈ ਛੋਟਾ ਹੋਵੇ। ਵੈਸੇ ਇਸ ਫਿਲਮ 'ਚ ਇੱਦਾਂ ਦਾ ਕੁਛ ਹੈ ਨਹੀਂ ਸੀ। ਇਸ ਫਿਲਮ ਦਾ ਸਾਨੂੰ ਇੰਨਾ ਹੀ ਚਾਅ ਸੀ ਕਿ ਇਹ ਸਾਡੇ ਇਤਿਹਾਸ ਦੀ ਗੱਲ ਹੈ, ਔਰ ਉਹ ਇਤਿਹਾਸ ਜਿਹੜਾ ਹੌਲੀ ਹੌਲੀ ਹੁੰਦਾ ਹੁੰਦਾ ਅੱਖੋਂ ਪਰੋਖੇ ਹੁੰਦਾ ਜਾ ਰਿਹਾ ਦਿਨ ਪਰ ਦਿਨ। ਤਰਾਸਦੀ ਸੀ ਕਿ ਲੋਕਾਂ ਨੂੰ ਜਦੋਂ ਪੁੱਛੀਦਾ ਸੀਗਾ ਕਿ ਬੀਬੀ ਰਜਨੀ ਬਾਰੇ ਤੁਹਾਨੂੰ ਪਤਾ, ਤਾਂ ਨੱਬੇ ਪਰਸੈਂਟ ਲੋਕਾਂ ਨੂੰ ਇਹ ਪਤਾ ਨਹੀਂ ਹੁੰਦਾ ਸੀ ਕਿ ਬੀਬੀ ਰਜਨੀ ਜੀ ਦਾ ਕਿੱਸਾ ਕੀ ਹੈ, ਕਹਾਣੀ ਕੀ ਹੈ। ਔਰ ਅੱਜ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਬੱਚੇ ਬੱਚੇ ਦੀ ਜ਼ੁਬਾਨ ਤੇ, ਚਾਹੇ ਉਹ ਦਸ ਸਾਲ ਦਾ ਜਵਾਕ ਹੋਵੇ ਚਾਹੇ ਉਹ ਬਜ਼ੁਰਗ ਹੋਣ, ਜਦੋਂ ਥੀਏਟਰਾਂ 'ਚ ਜਾਈਦਾ ਤੇ ਉਹਨਾਂ ਦੀਆਂ ਅੱਖਾਂ ਭਿੱਜੀਆਂ ਹੁੰਦੀਆਂ ਨੇ ਔਰ ਉਹ ਹਮੇਸ਼ਾ ਇਹ ਗੱਲ ਕਰਦੇ ਆ ਕਿ ਅਸੀਂ ਆਪਦੇ ਜਵਾਕਾਂ ਨੂੰ ਔਰ ਹੋਰਾਂ ਨੂੰ ਵੀ ਦੱਸਾਂਗੇ ਕਿ ਬੀਬੀ ਰਜਨੀ ਜੀ ਤੇ ਫਿਲਮ ਆਈ ਹੈ, ਤੁਸੀਂ ਜ਼ਰੂਰ ਜਾ ਕੇ ਦੱਸੋ। ਸੋ ਮੈਨੂੰ ਲੱਗਦਾ ਕਿ ਕਿਰਦਾਰ ਵੱਡਾ ਛੋਟਾ ਹੋਣ ਨਾਲੋਂ ਪਹਿਲਾਂ ਸਾਡਾ ਮੁੱਢਲਾ ਫਰਜ਼ ਬਣ ਜਾਂਦਾ। ਇਹ ਤਾਂ ਫਿਰ ਵੀ ਇੱਕ ਚੰਗਾ ਖਾਸਾ ਕਰੈਕਟਰ ਸੀ ਇਸ ਫਿਲਮ 'ਚ। ਜੇ ਮੇਰਾ ਇੱਕ ਸੀਨ ਵੀ ਹੁੰਦਾ ਇਸ ਫਿਲਮ 'ਚ ਤੇ ਤਾਂ ਵੀ ਮੈਂ ਇਹਨੂੰ ਹੋ ਸਕਦਾ ਦਿਨ ਪਰ ਰਾਤ ਕਰਕੇ ਇਦੋਂ ਵੀ ਵੱਧ ਮਿਹਨਤ ਕਰਦਾ ਕਿ ਤੁਸੀਂ ਫਿਲਮ ਦੇਖ ਕੇ ਆਓ। ਗੱਲ ਇਹ ਨਹੀਂ ਵੱਡੀ ਕਿ ਮੇਰਾ ਉਹਦੇ 'ਚ ਕੀ ਰੋਲ ਹੈ, ਗੱਲ ਇਹ ਵੱਡੀ ਹੈ ਕਿ ਬੀਬੀ ਰਜਨੀ ਜੀ ਦੇ ਜੀਵਨ ਤੇ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਕਿਰਪਾ ਤੇ ਦਰਬਾਰ ਸਾਹਿਬ ਦੇ ਵਰਤਾਰੇ ਤੇ ਫਿਲਮ ਬਣ ਰਹੀ ਹੈ, ਜਿਹੜਾ ਕਿ ਸਾਨੂੰ ਅੱਜ ਦੇ ਸਮੇਂ 'ਚ ਬਹੁਤ ਵੱਡੀ ਲੋੜ ਹੈ। ਕੱਲੀ ਕੱਲੀ ਲਾਈਨ ਬੀਬੀ ਰਜਨੀ ਦੀ ਸਾਨੂੰ ਐਡੀ ਐਡੀ ਸਿੱਖਿਆ ਦੇ ਕੇ ਜਾਂਦੀ ਹੈ। ਜੇ ਅਸੀਂ ਉਹ ਸਮਾਜ ਨੂੰ ਦੇ ਤਾ ਤੇ ਸਾਡਾ ਉਹਦੇ 'ਚ ਦਸਵੰਧ ਪੈ ਰਿਹਾ, ਤੇ ਪ੍ਰਮਾਤਮਾ ਭਾਵਨਾ ਦੇਖ ਕੇ ਤੁਹਾਨੂੰ ਫਲ ਦਿੰਦਾ। ਮੈਨੂੰ ਲੱਗਦਾ ਕਿ ਸਾਰੀ ਟੀਮ ਨੇ ਉਹ ਮਿਹਨਤ ਕੀਤੀ ਤੇ ਅੱਜ ਆਪਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਆਪਣਾ ਕੰਮ ਵੀ ਹੈ, ਇੱਥੋਂ ਆਪਣਾ ਰੁਜ਼ਗਾਰ ਵੀ ਚੱਲਦਾ, ਆਪਣਾ ਘਰ ਵੀ ਚੱਲਦਾ, ਪਰ ਮੀਡੀਆ ਦਾ ਵੀ ਮੈਂ ਧੰਨਵਾਦ ਕਰੂੰਗਾ ਕਿ ਤੁਸੀਂ ਆਪ ਮੁਹਾਰੇ ਇਸ ਫਿਲਮ 'ਚ ਸਾਡੀ ਬਹੁਤ ਜ਼ਿਆਦਾ ਸਪੋਰਟ ਕੀਤੀ। ਔਰ ਚਾਹੇ ਅਸੀਂ ਬਣਾਈਏ, ਚਾਹੇ ਕੋਈ ਵੀ ਬਣਾਵੇ, ਆਉਣ ਵਾਲੇ ਸਮੇਂ 'ਚ ਵੀ ਜੇ ਕੋਈ ਇਤਿਹਾਸ 'ਤੇ ਲੈ ਕੇ ਆਊਗਾ ਤਾਂ ਅਸੀਂ ਉਹਦੀ ਵੀ ਇੱਦਾਂ ਹੀ, ਚਾਹੇ ਉਸ ਫਿਲਮ ਦੇ ਨਾਲ ਜੁੜੇ ਹੋਈਏ ਨਾ ਜੁੜੇ ਹੋਈਏ, ਪਰ ਮਦਦ ਜਿੰਨੀ ਸਾਡੇ ਤੋਂ ਹੋ ਸਕੀ ਉਨੀ ਜ਼ਰੂਰ ਕਰਾਂਗੇ ਜੀ। ਜੀ ਧੰਨਵਾਦ।
ਸਤਿ ਸ੍ਰੀ ਅਕਾਲ ਜੀ। ਬਾਪੂ ਜੀ, ਮੇਰੇ ਤਾਂ ਇੱਕੋ ਹੀ ਸਾਰਿਆਂ ਨੂੰ ਕਾਮਨ ਜਿਹਾ ਸਵਾਲ ਹੈ ਜੀ ਵੀ ਜਦੋਂ ਤੋਂ ਡੇ ਵਨ ਤੋਂ ਆਪਾਂ ਇੰਟਰਵਿਊ ਸਟਾਰਟ ਕੀਤੀਆਂ ਨੇ ਫਿਲਮ ਦੀਆਂ, ਬੜੇ ਗੰਭੀਰ ਜੇ ਚਿਹਰਿਆਂ ਦੇ ਨਾਲ ਸਟਾਰਟ ਹੋਈ ਸੀ ਨਾ ਇੰਟਰਵਿਊਜ਼, ਕਿਉਂਕਿ ਫਿਲਮ ਦਾ ਕਨਸੈਪਟ ਹੀ ਇਦਾਂ ਦਾ ਸੀ। ਪਰ ਅੱਜ ਫਿਲਮ ਸੁਪਰ ਡੁਪਰ ਹਿੱਟ ਹੋਈ ਹੈ, ਅੱਜ ਵੀ ਚਿਹਰੇ ਢਿੱਲੇ ਢਿੱਲੇ ਜਿਹੇ ਲੱਗ ਰਹੇ ਨੇ, ਕਾਰਨ ਕੀ ਹੈ? ਕਿਉਂਕਿ ਸਾਡੇ ਤੁਹਾਡੇ ਸਾਰਿਆਂ ਦੇ ਚਿਹਰਿਆਂ ਤੇ ਹਾਸੀ ਹੋਣੀ ਚਾਹੀਦੀ ਸੀ ਅੱਜ।
ਨਹੀਂ ਨਹੀਂ, ਮੈਂ ਤੁਹਾਡੀ ਗੱਲ ਦਾ ਜਵਾਬ ਦਿੰਦਾ। ਤੁਸੀਂ ਫਿਲਮ ਦੇਖੀ?
ਹਾਂਜੀ, ਬਿਲਕੁਲ ਦੇਖੀਏ ਜੀ।
ਕੁਝ ਚੀਜ਼ਾਂ ਜ਼ਿੰਦਗੀ 'ਚ ਇਹੋ ਜਿਹੀਆਂ ਵਾਪਰਦੀਆਂ, ਇਨਸਾਨ ਹੋਣਾ ਚਾਹੀਦਾ ਬੰਦਾ। ਕੁਝ ਚੀਜ਼ਾਂ ਵੀਰ ਇਹੋ ਜਿਹੀਆਂ ਵਾਪਰਦੀਆਂ ਨੇ, ਬੰਦੇ ਨੂੰ ਚੁੱਪ ਕਰਾ ਦਿੰਦੀਆਂ ਨੇ। ਮੈਂ ਗਿਆਰਾਂ ਬਾਰਾਂ ਦਿਨ ਹੋ ਗਏ, ਤੇਰਾਂ ਦਿਨ ਰਜਨੀ ਫਿਲਮ ਰਿਲੀਜ਼ ਹੋਈ ਨੂੰ, ਤੇ ਮੈਨੂੰ ਮੇਰੇ ਘਰ ਦੇ ਕਹਿੰਦੇ ਸਾਤੋਂ ਕੋਈ ਗਲਤੀ ਹੋ ਗਈ। ਮੈਂ ਨਹੀਂ, ਮੇਰੇ ਮੂੰਹ ਮੈਂ ਬੋਲਣਾ ਹੀ ਬੰਦ ਕਰਤਾ। ਇੰਨਾ ਇੰਪੈਕਟ ਹੋਇਆ ਉਸ ਫਿਲਮ ਦਾ ਮੇਰੇ ਤੇ ਕਿ ਮੈਂ ਚੁੱਪ ਹੀ ਹੋ ਗਿਆ। ਮੈਂ ਕੱਲ੍ਹ ਦਾ ਰਾਤ ਦਾ ਦੋ ਵਜੇ ਦਾ ਗੁਰੂ ਘਰ 'ਚ ਚੱਕਰ ਲਗਾ ਰਿਹਾ, ਮੱਥਾ ਟੇਕਦਾ ਰੋ ਪੈਂਦਾ। ਐ ਮਹਾਰਾਜ ਤੇਰੀਆਂ ਤੂੰ ਹੀ ਜਾਣੇ, ਪਰ ਇਸ ਫਿਲਮ ਨੇ ਮੈਨੂੰ ਇੱਕ ਚੀਜ਼ ਸਿਖਾਤੀ ਹੈ ਕਿ ਜਿਹੜੀ ਗੱਲ ਰੱਬ ਨਾਲ ਕਰਨੀ ਅੰਦਰ ਹੀ ਕਰਨੀ, ਬਾਹਰ ਨਹੀਂ ਕਰਨੀ, ਤੇ ਬਾਹਲਾ ਬੋਲਣਾ ਨਹੀਂ। ਮੈਂ ਚੁੱਪ ਹੀ ਹੋ ਗਿਆ। ਬੇਸਿਕਲੀ ਮੇਰਾ ਮਨ ਹੀ ਇੱਦਾਂ ਹੋ ਗਿਆ। ਮੈਨੂੰ ਸਾਰੇ ਇੱਦਾਂ ਪੁੱਛਦੇ ਕੀ ਗੱਲ ਹੈ, ਮੈਂ ਕੁਛ ਨਹੀਂ, ਕਿਉਂਕਿ ਜਦ ਰੱਬ ਤੁਹਾਨੂੰ ਬਹੁਤ ਕੁਝ ਦੇ ਦਿੰਦਾ ਨਾ, ਜਿਹਦੀ ਤੁਹਾਨੂੰ ਉਮੀਦ ਨਹੀਂ ਹੁੰਦੀ। ਉਮੀਦ ਸੀ ਕਿ ਫਿਲਮ ਹਿੱਟ ਹੋਊਗੀ, ਚੱਲੂਗੀ, ਤੁਸੀਂ ਸਾਰਿਆਂ ਨੇ ਬਹੁਤ ਮਿਹਨਤ ਕਰੀ, ਲੇਕਿਨ ਇਸ ਤਰ੍ਹਾਂ ਦਾ ਕਰਿਸ਼ਮਾ ਤੁਸੀਂ ਦੇਖਿਆ ਕਦੇ? ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਮੈਨੂੰ ਤਰਵੰਜਾ ਸਾਲ ਹੋ ਗਏ, ਮੈਂ ਨਹੀਂ ਦੇਖਿਆ। ਮੈਂ ਹਿੰਦੀ ਫਿਲਮ ਦੇ ਵਿੱਚ ਵੀ ਨਹੀਂ ਐਸਾ ਕਰਿਸ਼ਮਾ ਦੇਖਿਆ, ਮੈਂ ਹਾਲੀਵੁੱਡ 'ਚ ਨਹੀਂ ਦੇਖਿਆ, ਮੈਂ ਸਾਊਥ 'ਚ ਨਹੀਂ ਦੇਖਿਆ। ਐਸਾ ਇੰਪੈਕਟ ਹੈ ਕਿ ਮੈਂ ਆਪਣੀ ਸਾਰੀ ਫੈਮਿਲੀ ਨੂੰ ਲੈ ਕੇ ਗਿਆ ਸੀ ਫਿਲਮ ਦੇਖਣ, ਉਹ ਵੀ ਸਾਰੇ ਚੁੱਪ ਹੋ ਗਏ। ਮੈਂ ਕੀ ਹੋ ਗਿਆ? ਕਹਿੰਦੇ ਅਸੀਂ ਜ਼ਿੰਦਗੀ 'ਚ ਆਪਣੇ ਨੂੰ ਬੜਾ ਵੱਡਾ ਇਨਸਾਨ ਸਮਝਦੇ ਸੀ, ਵੀ ਅਸੀਂ ਬੰਦੇ ਹਾਂ, ਅਸੀਂ ਤੇ ਉਸ ਰੱਬ ਦੇ ਜੁੱਤੀ ਦੀ ਮਿੱਟੀ ਵੀ ਨਹੀਂ ਬਣਨ ਜੋਗੇ। ਜੋ ਰਜਨੀ ਧੀ ਨੇ ਕੰਮ ਕੀਤਾ ਔਰ ਜੋ ਦਿਖਾਇਆ, ਤੁਹਾਨੂੰ ਜੀ ਫੈਮਲੀਆਂ ਵਾਲੇ ਹੋ ਸਾਰੇ, ਤੁਸੀਂ ਸਾਰਿਆਂ ਨੇ ਫਿਲਮ ਦੇਖੀ ਹੋਊਗੀ, ਮੈਨੂੰ ਲੱਗਦਾ ਤੁਹਾਡੇ ਤੇ ਵੀ ਅਸਰ ਹੋਣਾ। ਔਰ ਸ਼ਾਇਦ ਅੱਗੇ ਤੋਂ ਤੁਸੀਂ ਮੇਰੇ ਨਾਲ ਜਦ ਇੰਟਰਵਿਊ ਕਰੋਗੇ, ਤੁਹਾਨੂੰ ਐਂ ਲੱਗੂਗਾ ਵੀ ਉਹ ਯੋਗਰਾਜ ਸਿੰਘ ਮਰ ਗਿਆ ਹੈ, ਚਲਾ ਗਿਆ। ਨਹੀਂ, ਓਨੈਸਟ ਗੱਲ ਹੈ। ਐਸਾ ਕੁਝ ਹੋਇਆ, ਮੇਰੇ ਮੂੰਹ 'ਚ ਹਾਸਾ ਹੀ ਚਲਾ ਗਿਆ। ਮੇਰੀ ਗੱਲ ਤੁਸੀਂ ਸਮਝ ਗਏ ਹੋਵੋਗੇ, ਹਨਾ? ਉਹ ਜਿਹੜੀ ਤਾਰ ਜੁੜਦੀ ਸੀ ਰੋਜ਼, ਉਹ ਤਾਰ ਇੰਨੀ ਸਟਰੋਂਗ ਹੋ ਗਈ ਹੈ ਕਿ ਮੈਨੂੰ ਸਿਰਫ ਹੁਣ ਇੱਕੋ ਹੀ ਚਾਹ ਰਹਿ ਗਈ ਹੈ, ਫਿਲਮ ਕਰਾਂ ਨਾ ਕਰਾਂ, ਕੁਛ ਜ਼ਿੰਦਗੀ 'ਚ ਕਰਾਂ ਨਾ ਕਰਾਂ, ਪਰ ਮਹਾਰਾਜ ਨੂੰ ਇੱਕੋ ਚੀਜ਼ ਮੰਗ ਕੇ ਆਇਆ, ਮੇਰੇ ਹੱਥ 'ਚ ਮਾਲਾ ਫੜਾ ਦੇ, ਮੇਰੇ ਤੋਂ ਤਪ ਕਰਾ ਲਾ ਤੇ ਮਰਨ ਤੋਂ ਪਹਿਲਾਂ ਦਰਸ਼ਨ ਦੇ ਦੇ, ਮੈਨੂੰ ਕੁਛ ਵੀ ਨਹੀਂ ਚਾਹੀਦਾ। ਆਹ ਇਫੈਕਟ ਹੋਇਆ ਬਸ।
ਸਰ, ਮੇਰਾ ਮੇਰਾ ਇੱਕ ਤੁਹਾਨੂੰ ਸਵਾਲ ਹੈ ਜੀ।
ਹਾਂ ਬੇਟਾ।
ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਬਹੁਤ ਚੁੱਪ ਹੋ ਗਏ ਤੇ ਪਰਿਵਾਰ ਨੇ ਵੀ ਪੁੱਛਿਆ ਵੀ ਕੀ ਇਫੈਕਟ ਤੇ ਬਹੁਤ ਸਾਰੇ ਲੋਕਾਂ ਨੇ ਫਿਲਮ ਵੇਖੀ ਤੇ ਤੁਹਾਨੂੰ ਆਪਣੇ ਸੁਝਾਅ ਦਿੱਤੇ। ਯੁਵਰਾਜ ਹੋਰਾਂ ਨਾਲ ਤੁਹਾਡੀ ਗੱਲ ਹੋਈ? ਉਹਨਾਂ ਨੇ ਜੇ ਫਿਲਮ ਵੇਖੀ ਜਾਂ ਟ੍ਰੇਲਰ ਵੇਖਿਆ ਜਾਂ ਕੋਈ ਝਲਕ ਵੇਖੀ ਤਾਂ ਉਹਨਾਂ ਦਾ ਕੀ ਕੰਪਲੀਮੈਂਟ ਸੀ ਤੁਹਾਡੇ ਲਈ?
ਮੇਰਾ ਖਿਆਲ ਜਿੰਨਾ ਉਹ ਰੋਇਆ ਫਿਲਮ ਦੇਖ ਕੇ, ਮੈਂ ਤਾਂ ਕਿਸੇ ਨੂੰ ਰੋਂਦੇ ਨਹੀਂ ਦੇਖਿਆ। ਉਹ ਦੋ ਵਾਰੀ ਮੈਨੂੰ ਰੋਂਦੇ ਦੇਖਿਆ। ਇੱਕ ਵਾਰੀ ਉਹ ਭਾਗ ਮਿਲਖਾ ਭਾਗ ਫਿਲਮ ਦੇਖ ਰਿਹਾ ਸੀ ਮੇਰੇ ਨਾਲ ਬੈਠ ਕੇ ਤੇ ਉਹਦੇ ਹੰਝੂ ਨਹੀਂ ਸੀ ਰੁਕ ਰਹੇ। ਇੱਕ ਆਹ ਫਿਲਮ ਦੇ ਵਿੱਚ ਉਹ ਮੇਰਾ ਖਿਆਲ ਹੈ ਸਾਰਾ ਪਰਿਵਾਰ ਹੀ ਬੜਾ ਰੋਇਆ। ਸਾਡੀ ਬਿਟੀਆ ਹੇਜ਼ਲ ਉਹ ਰੋਈ ਹੈ, ਜਿਹਨੇ ਪੰਜਾਬੀ ਸਿੱਖ ਲਈ ਹੈ ਹੁਣ। ਉਹ ਮੈਨੂੰ ਕਹਿੰਦੀ, ਡੈਡ, ਇਹ ਕੀਤਾ ਕੀ ਹੈ? ਮੈਂ ਕਿਹਾ ਕੁਛ ਨਹੀਂ ਕੀਤਾ, ਇਹ ਪਰਮਾਤਮਾ ਨੇ ਕੀਤਾ। ਤੇ ਉਹ ਵੀ ਪਾਠ ਕਰਦੀ ਹੈ। ਸੋ ਮੈਂ ਸਮਝਦਾ ਹੰਝੂ ਤਾਂ ਇੱਕ ਇਹੋ ਜਿਹੀ ਚੀਜ਼ ਨੇ ਕਿ ਰੱਬ ਕਹਿੰਦਾ ਹੈ, ਮੈਨੂੰ ਇਹੋ ਜਿਹੇ ਗੰਗਾ ਜਲ ਨਾਲ, ਇਹੋ ਜਿਹੇ ਪਾਣੀ ਨਾਲ ਨਵਾ ਕਿ ਮੈਂ ਇਸ਼ਨਾਨ ਕੀਤੇ ਸਦੀਆਂ ਅਰਬਾਂ ਖਰਬਾਂ ਵਕਤ ਹੋ ਗਿਆ। ਤੇ ਜਿਹੜਾ ਉਹਨੂੰ ਮੰਨਣ ਵਾਲਾ ਹੈ ਨਾ, ਉਹਦਾ ਪਿਆਰਾ, ਉਹ ਕਹਿੰਦਾ, ਮਹਾਰਾਜ, ਤੁਸੀਂ ਤਾਂ ਸਭ ਨੂੰ ਕਹਿੰਦੇ ਹੋ ਕਿ ਰੋਜ਼ ਨਹਾ ਧੋ ਕੇ ਬਾਣੀ ਪੜ੍ਹਿਆ ਕਰੋ। ਕਹਿੰਦੇ, ਹਾਂ, ਮੈਂ ਕਹਿੰਦਾ ਜ਼ਰੂਰ ਹਾਂ, ਪਰ ਮੈਨੂੰ ਅੱਜ ਤੱਕ ਉਹ ਪਾਣੀ ਨਹੀਂ ਮਿਲਿਆ ਜਿਹਦੇ ਨਾਲ ਮੇਰਾ ਇਸ਼ਨਾਨ ਹੋਵੇ। ਆ ਜਿਹੜੀਆਂ ਤੇਰੀ ਅੱਖਾਂ ਚੋਂ ਨੀਰ ਵਗਦਾ ਨਾ, ਇਹਦੇ ਨਾਲ ਮੈਨੂੰ ਇਸ਼ਨਾਨ ਕਰਾ ਦੇ ਬਸ। ਗੱਲ ਇੰਨੀ ਕੁ ਹੈ। I hope ਤੁਹਾਨੂੰ, ਮੈਂ ਆਪਣੀ ਗੱਲ ਕਰਦਾ, ਮੈਂ ਕਿਸੇ ਦੀ ਗੱਲ ਨਹੀਂ। ਮੈਂ ਇਹੋ ਜਿਹੀ ਫਿਲਮ, ਇਹੋ ਜਿਹੀ ਚਿੱਤਰਕਾਰੀ ਬੰਦਾ ਨਹੀਂ ਕਰ ਸਕਦਾ। ਇਹ ਹੋਰ ਗੱਲ ਹੈ ਕਿ ਰੱਬ ਬੰਦਿਆਂ ਦੇ ਵਿੱਚੋਂ ਕਰਾਉਂਦਾ, ਉਹਦਾ ਸੁਨੇਹਾ ਬੰਦੇ ਦੇਣ ਆਉਂਦੇ। ਇਹ ਫਿਲਮ ਇੱਕ ਯੂਨੀਵਰਸਿਟੀ ਬਣ ਗਈ ਹੈ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਸਕੂਲ ਬਣ ਗਿਆ। ਤੁਸੀਂ ਜਿੰਨੀ ਵਾਰੀ ਦੇਖੋਗੇ, ਤੁਹਾਨੂੰ ਆਪਦੇ ਔਗਣ ਨਜ਼ਰ ਆਉਣਗੇ ਤੇ ਉਹਨਾਂ ਲੋਕ ਠੀਕ ਕਰਨਗੇ। ਨਾ ਦੁਨੀਆ ਦੀ ਕੋਈ ਤਾਕਤ ਤੇ ਫਿਲਮ ਇਹੋ ਜਿਹੀ ਕੋਈ ਬਣਾ ਸਕਦਾ ਤੇ ਨਾ ਹੀ ਕਦੇ ਬਣਨੀ ਹੈ। ਇਹ ਲਿਖ ਕੇ ਜੇਬ 'ਚ ਪਾ ਲਿਓ, ਕਿਉਂਕਿ ਪਰਮਾਤਮਾ ਪਹਿਲਾਂ ਵੀ ਕਿਹਾ ਸੀ ਕਿ ਪਰਮਾਤਮਾ ਨੇ ਕਿਹਾ, ਯਾਰ, ਮੈਂ ਇੱਕੋ ਹੀ ਫਿਲਮ ਬਣਾਉਣੀ ਹੈ ਜ਼ਿੰਦਗੀ 'ਚ, ਤੇ ਫਿਲਮ ਬਣਾ ਕੇ ਮੈਂ ਧਰਤੀ ਤੇ ਭੇਜ ਦੇਣੀ ਹੈ, ਤੇ ਉਹਨੇ ਰਜਨੀ ਬੀਬੀ ਰਜਨੀ ਬਣਾਤੀ।
ਹੁਣ ਅੱਗੇ ਜੋ ਕੁਝ ਵੀ ਹੋਣਾ ਹੈ, ਜੋ ਕੁਝ ਵੀ ਚੱਲਣਾ ਹੈ, ਉਹ ਮਹਾਰਾਜ ਜਾਣੇ। ਆ ਮੁਆਜ਼ਬ ਲੋਕ ਬੈਠੇ ਨੇ, ਚਿੱਤਰਕਾਰ ਬੈਠੇ ਨੇ ਸਾਰੇ ਇੱਥੇ, ਪਰ ਮੈਂ ਸਮਝਦਾ ਵੀ ਜ਼ਿੰਦਗੀ 'ਚ ਦੀ ਐਂਡ ਇੱਕ ਹੁੰਦੀ ਹੈ ਨਾ ਵੀ ਬਸ ਬਹੁਤ ਹੋ ਗਿਆ, ਇਸ ਤੋਂ ਉੱਤੇ ਮੈਨੂੰ ਖੁਆਇਸ਼ ਨਹੀਂ ਹੈ ਕੋਈ, ਤੇ ਨਾ ਹੀ ਜ਼ਿੰਦਗੀ 'ਚ ਮੈਂ ਐਸਾ ਕੰਮ ਕਦੇ ਦੇਖਿਆ, ਕਿਉਂਕਿ ਮੈਂ ਫਿਲਮ ਨੂੰ ਜਦ ਵੀ ਦੇਖਦਾ ਬੈਠ ਕੇ, ਮੈਂ ਦੇਖਦਾ ਲੋਕ ਪਿਆਸ ਲੱਗੀ ਹੁੰਦੀ ਪਾਣੀ ਨਹੀਂ ਪੀਂਦੇ, ਕੁਝ ਖਾਂਦੇ ਨਹੀਂ, ਬੋਲਦੇ ਨਹੀਂ, ਬੱਚੇ ਛੋਟੇ ਵੱਡੇ ਬਜ਼ੁਰਗ ਤੋਂ ਰੋਂਦੇ ਦੇਖਿਆ ਤੇ ਸਾਰੇ ਗੱਲ ਕਹਿੰਦੇ ਦੇਖਿਆ, ਅਸੀਂ ਰੱਬ ਤੋਂ ਬੜੇ ਦੂਰ ਸੀ, ਸਾਨੂੰ ਰੱਬ ਮੰਨਣਾ ਨਹੀਂ ਆਉਂਦਾ। ਜੇ ਮਨਾਇਆ ਤਾਂ ਰਜਨੀ ਨੇ ਮਨਾਇਆ ਕਿ ਰੱਬ ਹੈਗਾ, ਤੇ ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਇਹ ਫਿਲਮ ਬਾਰ-ਬਾਰ ਦੇਖਣੀ ਚਾਹੀਦੀ ਹੈ। Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ। ਮੇਰਾ ਸਵਾਲ ਅਮਰ ਜੀ ਤੁਹਾਡੇ ਤੋਂ ਹੈ। ਤੁਸੀਂ ਰਾਈਟਰ ਡਾਇਰੈਕਟਰ ਹੋ ਫਿਲਮ ਦੇ। ਇਹ ਫਿਲਮ ਦਾ ਜਿਹੜਾ ਵਿਚਾਰ ਬੀਬੀ ਰਜਨੀ, ਜਦੋਂ ਤੁਸੀਂ ਇੱਕ ਪੋਸਟਰ ਦੇਖਿਆ, ਤੁਹਾਡੇ ਤੇ ਪਿੰਕੀ ਧਾਲੀਵਾਲ ਅੰਕਲ ਦੇ ਵਿਚਕਾਰ ਸੀ। ਜਿੱਥੋਂ ਤੱਕ ਮੈਨੂੰ ਯਾਦ ਹੈ, ਇਹਦੀ ਜਿਹੜੀ ਸ਼ੁਰੂਆਤ ਹੈ ਉਹ ਵੀ ਸੁਹਾਨਾ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਉੱਥੋਂ ਕੀਤੀ ਸੀ। ਅੱਜ ਅਸੀਂ ਸਾਰੇ ਸ਼ੁਕਰਾਨਾ ਕਰਨ ਗਏ। ਸੋ ਮੈਨੂੰ ਇਹ ਤੇ ਨਹੀਂ ਪਤਾ ਅੰਕਲ ਇਸ ਦਾ ਆਪਣੇ ਅਹਿਸਾਸ ਬਿਆਨ ਕਰਨਾ ਚਾਹਣਗੇ ਜਾਂ ਨਹੀਂ, ਪਰ ਤੁਸੀਂ ਕੀ ਫੀਲ ਕੀਤਾ ਪਹਿਲਾ ਉਹ ਦਿਨ ਜਦੋਂ ਕਹਾਣੀ ਬਣਾਉਣ ਦਾ, ਫਿਲਮ ਬਣਾਉਣ ਦਾ ਵਿਚਾਰ ਆਇਆ, ਉਸ ਤੋਂ ਬਾਅਦ ਅੱਜ ਸ਼ੁਕਰਾਨਾ ਕੀਤਾ?
ਨਹੀਂ ਜੀ, ਬਹੁਤ ਵਧੀਆ ਲੱਗਿਆ ਸੀ ਜਦੋਂ ਫਿਲਮ ਦੀ ਸ਼ੁਰੂਆਤ ਕਰਨੀ ਸੀ ਅਤੇ ਬਾਈ ਜੀ ਨੇ ਕਿਹਾ ਕਿ ਆਪਾਂ ਸ਼ੁਰੂ ਕਰ ਰਹੇ ਹਾਂ, ਪਰ ਸਭ ਤੋਂ ਪਹਿਲਾਂ ਆਪਾਂ ਮੱਥਾ ਟੇਕਾਂਗੇ ਪਰਮਾਤਮਾ ਦੇ ਚਰਨਾਂ ਅੱਗੇ, ਠੀਕ ਹੈ ਜੀ, ਫਿਰ ਆਪਾਂ ਸ਼ੁਰੂਆਤ ਕਰਾਂਗੇ। ਅਤੇ ਅੱਜ ਉਹ ਫਿਲਮ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤੀ ਆ ਅਤੇ ਬਾਈ ਜੀ ਨੇ ਕਿਹਾ ਕਿ ਅੱਜ ਆਪਾਂ ਸਾਰਿਆਂ ਮੀਡੀਆ ਦਾ, ਹਰ ਇੱਕ ਆਪਣੇ ਜਿੰਨਾ ਵੀ ਆਪਣਾ ਪਰਿਵਾਰ ਆ, ਸਾਰਿਆਂ ਦਾ ਸ਼ੁਕਰਾਨਾ ਕਰਨਾ। ਸਭ ਤੋਂ ਪਹਿਲਾਂ ਫੇਰ ਅਸੀਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕੀਤੀ, ਫੇਰ ਮੱਥਾ ਟੇਕਿਆ ਅਤੇ then ਆ ਸਾਰਿਆਂ ਦਾ ਸ਼ੁਕਰਾਨਾ ਕਰਨਾ ਕਿ ਬਾਈ ਹੁਣਾਂ ਨੇ ਕਿਹਾ ਕਿ ਆਪਾਂ ਮਤਲਬ ਸਭ ਤੋਂ ਜ਼ਿਆਦਾ ਮੀਡੀਆ ਦਾ ਸ਼ੁਕਰਾਨਾ ਕਰਨਾ ਕਿ ਇਹਨਾਂ ਨੇ ਸਾਡਾ ਬਹੁਤ ਜਿਹੜਾ ਮਤਲਬ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਅਤੇ ਉਹ ਸਾਰਾ ਬਾਈ ਜੀ ਦਾ ਹੀ ਹੈ, ਕਿਉਂਕਿ ਮਤਲਬ ਸ਼ੁਰੂਆਤ ਲੈ ਕੇ ਐਂਡ ਤੱਕ ਅਤੇ ਆਹ ਸਾਰਾ ਮੀਡੀਆ ਦਾ ਸ਼ੁਕਰਾਨਾ ਅਤੇ ਅਸੀਂ ਬਹੁਤ ਧੰਨਵਾਦੀ ਹਾਂ ਪੂਰੀ ਟੀਮ, ਸਾਰੇ ਮੀਡੀਆ ਪਰਿਵਾਰ ਦਾ ਕਿ ਸਾਡੀ ਫਿਲਮ ਇੱਥੇ ਤੱਕ ਤੁਸੀਂ ਪਹੁੰਚਾਈ। ਹਾਂਜੀ।
ਲਾਸਟ ਕੁਐਸਚਨ, ਬੀਬੀ ਰਜਨੀ ਦੀ ਕਹਾਣੀ ਸਾਰਿਆਂ ਨੇ ਸੁਣੀ ਸੀ। ਜਦੋਂ ਤੁਹਾਨੂੰ ਇਹ ਪਤਾ ਹੋਵੇ ਕਿ ਇਹ ਕਹਾਣੀ ਸਾਰੇ ਸੁਣ ਚੁੱਕੇ ਹੈ ਔਰ ਇਸ ਤੇ ਫਿਲਮ ਬੇਸ਼ੱਕ ਬਹੁਤ ਸਮਾਂ ਪਹਿਲੇ ਬਣੀ ਸੀ, ਤੁਹਾਡੇ ਲਈ ਕਿੰਨਾ ਵੱਡਾ ਚੈਲੰਜ ਸੀ ਇਸ ਨੂੰ, ਇਸ ਦੀ ਪ੍ਰੈਜੈਂਟੇਸ਼ਨ ਨੂੰ ਨਿਖਾਰਨਾ ਤਾਂ ਕਿ ਅੱਜ ਦੇ ਸਮੇਂ ਦੇ ਲੋਕ ਹੈ ਜਿਹੜੇ ਉਹ ਇਸ ਨਾਲ ਕਨੈਕਟ ਕਰ ਪਾਉਣ? ਬੇਸ਼ੱਕ ਤੁਹਾਡੀ ਟੀਮ ਦੇ ਵੀ ਬਹੁਤ ਸਾਰੇ ਪਰਸਨਸ ਇਹ ਸੋਚਦੇ ਹੋਣਗੇ ਕਿ ਠੀਕ ਹੈ, ਬਣ ਰਹੀ ਹੈ, ਵਧੀਆ ਬਣ ਜੂਗੀ, ਲੇਕਿਨ ਬਲੌਕਬਾਸਟਰ ਹਿੱਟ ਹੋਏਗੀ ਜਾਂ ਇਹਦੀ ਪ੍ਰੈਜੈਂਟੇਸ਼ਨ ਦੀ ਇੰਨੀ ਤਾਰੀਫ ਹੋਏਗੀ? ਸੋ ਇਹਦੇ 'ਚ ਐਜ਼ ਅ ਰਾਈਟਰ ਡਾਇਰੈਕਟਰ ਤੁਸੀਂ ਆਪਣੀ ਕਿੰਨੀ ਕੁ ਰਿਸਪੌਂਸਿਬਿਲਿਟੀ ਮੰਨਦੇ ਹੋ?
ਨਹੀਂ ਜੀ, ਜਦੋਂ ਅਸੀਂ ਫਿਲਮ ਦੀ ਸ਼ੁਰੂਆਤ ਕਰਨੀ ਸੀ, ਮਤਲਬ ਇਹ ਬਹੁਤ ਵੱਡਾ ਸਾਡੇ 'ਤੇ ਸਮਝ ਲਓ ਤੁਸੀਂ ਇੱਕ ਪ੍ਰੈਸ਼ਰ ਮੰਨ ਲਓ ਕਿ ਹਾਂ ਇੱਕ ਫਿਲਮ ਆ ਚੁੱਕੀ ਆ ਤੇ ਲੋਕਾਂ ਨੂੰ ਕਹਾਣੀ ਵੀ ਪਤਾ ਵਾ, ਫਿਰ ਵੀ ਤੁਸੀਂ ਲੋਕਾਂ ਨੂੰ ਲੈ ਕੇ ਆਉਣਾ ਕਿ ਮਤਲਬ ਤੁਸੀਂ ਆ ਕੇ ਦੁਬਾਰਾ ਫਿਲਮ ਦੇਖੋ ਕਿ ਸਭ ਨੂੰ, ਕਿਉਂਕਿ ਲੋਕੀ ਦੇਖਦੇ ਕਿ ਕਲਾਈਮੈਕਸ ਜਿਹਨੂੰ ਪਤਾ ਵਾ, ਚੀਜ਼ਾਂ ਪਤਾ, ਫਿਰ ਵੀ ਲੋਕੀ ਦੇਖਣ ਆਏ। ਉਹ ਸਾਰਾ ਸਾਨੂੰ ਇਹ ਸੀ ਕਿ ਅੱਜ ਦੀ ਜਿਹੜੀ ਜਨਰੇਸ਼ਨ ਆ, ਅੱਜ ਦੀ ਜਨਰੇਸ਼ਨ ਕੋ ਸਹਿਣਸ਼ੀਲਤਾ ਬਹੁਤ ਘੱਟ ਗਈ ਆ, ਕਿਉਂਕਿ ਉਹ ਉੱਦਾਂ ਦਾ ਇੱਕ ਸਿਨੇਮਾ ਦੇਖਣਾ ਚਾਹੁੰਦੇ ਆ, ਵੱਡਾ ਸਿਨੇਮਾ ਦੇਖਣਾ ਚਾਹੁੰਦੇ ਆ, ਟਰੀਟਮੈਂਟ ਦੇਖਣਾ ਚਾਹੁੰਦੇ ਆ। ਅਤੇ ਅਸੀਂ ਪੂਰੀ ਟੀਮ ਨੇ ਉਹਦੇ 'ਤੇ ਬਹੁਤ ਜ਼ਿਆਦਾ ਮਤਲਬ ਜ਼ੋਰ ਲਾਇਆ, ਠੀਕ ਹੈ ਜੀ। ਚਾਹੇ ਬਲਜੀਤ ਭਾਈ ਬਲਜੀਤ ਭਾਈ ਉਹਨਾਂ ਨੇ ਲਾਈਟਿੰਗ ਅਤੇ ਆਪਣੇ ਫਰੇਮਸ, ਸਾਡੀ ਜਿਹੜੀ ਟੀਮ ਆ, ਪ੍ਰੋਡਕਸ਼ਨ ਟੀਮ, ਅਸੀਂ ਲੋਕੇਸ਼ਨ, ਸਾਨੂੰ ਵੀ ਪਤਾ ਕਿ ਇਹ ਜਿਹੜੀ ਲੋਕੇਸ਼ਨ ਆ ਉਹ ਅਸੀਂ ਕਿੱਦਾਂ ਲਈ, ਕਿਹਦੇ ਕਿਹਦੇ ਤਰਲੇ ਕੀਤੇ, ਚੀਜ਼ਾਂ ਕੀਤੇ। ਸਾਨੂੰ ਇਹ ਸੀ ਕਿ ਜਦੋਂ ਫਿਲਮ ਲੋਕੀ ਦੇਖਣ ਤੇ ਉਹ ਮਤਲਬ ਉਹਨਾਂ ਨੂੰ ਇੱਕ ਨਵਾਂ ਮਤਲਬ ਨਵਾਂ ਸਿਨੇਮਾ ਦੇਖਣ ਨੂੰ ਮਿਲੇ, ਪੰਜਾਬੀ ਨਵਾਂ ਸਿਨੇਮਾ ਦੇਖਣ ਨੂੰ ਮਿਲੇ, ਇਹ ਨਾ ਲੱਗੇ ਕਿ ਹਾਂ ਯਾਰ ਅਸੀਂ ਇਹ ਚੀਜ਼ਾਂ ਦੇਖ ਚੁੱਕੇ ਹਾਂ। ਅਤੇ ਸਾਡੀ ਪੂਰੀ ਟੀਮ ਦੀ ਮਤਲਬ ਇਹ ਕੋਸ਼ਿਸ਼ ਸੀ, ਚਾਹੇ ਕੋਸਟਿਊਮ ਸੀ, ਚਾਹੇ ਇਹ ਵਿਜੇ ਜੀ ਨੇ ਸੈੱਟ ਲਾਏ ਆ, ਠੀਕ ਹੈ ਜੀ। ਹਰ ਇੱਕ ਪਹਿਲੇ ਸਕੈਚ ਬਣਾਏ ਅਸੀਂ, ਸਕੈਚ ਬਣਾਏ, ਫਿਰ ਉਹਨੂੰ ਥ੍ਰੀ ਡੀ 'ਚ ਬਣਾਇਆ। ਸਾਡੇ ਕੋਲ ਹਜੇ ਵੀ ਅਸੀਂ ਮੇਕਿੰਗ ਪਾਵਾਂਗੇ। ਤੇ ਪਹਿਲੇ ਸਕੈਚ ਸਾਰੇ ਜਿੰਨੇ ਵੀ ਆਪਾਂ ਸੈੱਟ ਲਾਏ ਉਹਦੇ ਸਕੈਚ ਬਣਾਏ, ਫਿਰ ਉਹਨੂੰ ਥ੍ਰੀ ਡੀ 'ਚ ਬਣਾਇਆ ਕਿ ਹਾਂ ਲੁੱਕ ਕਿਵੇਂ ਦੀ ਲੱਗੂਗੀ। ਸਾਰੇ ਕੋਸਟਿਊਮ ਕੋਸਟਿਊਮ ਦੀਆਂ ਹੀ ਪਹਿਲੇ ਪਵਾ ਪਵਾ ਕੇ ਦੇਖੇ ਕਿ ਹਾਂ ਇਹ ਮਤਲਬ ਇਹ ਕੋਸਟ ਪਹਿਲੇ ਬਹੁਤ ਜ਼ਿਆਦਾ ਰਿਚ ਬਣ ਗਏ ਸੀ ਕੋਸਟਿਊਮ, ਉਹ ਸਾਰੇ ਫਿਰ ਨਹੀਂ ਕੈਂਸਲ ਕੀਤੇ। ਸਾਨੂੰ ਇਹ ਸੀ ਕਿ ਲੁੱਕ 'ਤੇ ਅਸੀਂ ਇੰਨਾ ਕੁ ਜ਼ਿਆਦਾ ਕੰਮ ਕਰਨਾ ਕਿ ਜਦੋਂ ਸਾਡਾ ਟੀਜ਼ਰ ਟ੍ਰੇਲਰ ਆਵੇ ਤੇ ਉਹ ਇੱਕ ਛਾਪ ਛੱਡੇ ਕਿ ਹਾਂ ਮਤਲਬ ਇਹ ਫਿਲਮ ਦੇਖਣੀ ਆ ਅਸੀਂ। ਅਤੇ ਉਹ ਮੈਨੂੰ ਲੱਗਦਾ ਕਿ ਸਾਰੀ ਟੀਮ ਦੀ ਮਿਹਨਤ ਸੀ, ਹਰ ਇੱਕ ਬੰਦੇ ਨੇ ਆਪਣਾ ਹੰਡਰਡ ਪਰਸੈਂਟ ਦਿੱਤਾ ਅਤੇ ਜਦੋਂ ਟ੍ਰੇਲਰ ਟੀਜ਼ਰ ਆਇਆ ਤੇ ਮੈਨੂੰ ਲੱਗਦਾ ਕਿ ਫਿਰ ਇਹ ਤੋਂ ਬਾਅਦ ਮੇਰੇ ਕੋਲ ਵਰਡ ਨਹੀਂ ਹੈਗੇ, ਹੈ ਨਾ। ਬਹੁਤ ਲੋਕਾਂ ਨੇ ਪਿਆਰ ਦਿੱਤਾ ਅਤੇ ਉਹਦੇ ਲਈ ਧੰਨਵਾਦ ਜੀ।
Thank you so much, thank you so much sorry team ਦਾ ਇੱਥੇ ਆਉਣ ਲਈ ਐਂਡ ਬਹੁਤ ਸਾਰੀਆਂ ਬੈਸਟ ਵਿਸ਼ਿਜ਼ ਨੇ, ਕਿਉਂਕਿ ਮੇਰੇ ਖਿਆਲ ਨਾਲ ਫਿਲਮ ਕਿੰਨਾ ਕਮਾਉਂਦੀ ਹੈ ਜਾਂ ਕਿੰਨੀ ਉਹਦੀ ਕਮਾਈ ਹੁੰਦੀ ਹੈ, ਇਹ ਚੀਜ਼ਾਂ ਬਹੁਤ ਪਿੱਛੇ ਰਹਿ ਜਾਂਦੀਆਂ ਨੇ। ਜਦੋਂ ਇਦਾਂ ਦੀ ਫਿਲਮ ਆਉਂਦੀ ਹੈ ਜਿਹੜੀ ਲੋਕਾਂ ਦੀ ਜ਼ਿੰਦਗੀ ਬਦਲ ਦਿੰਦੀ ਹੈ, ਜਿਹੜੀ ਲੋਕਾਂ ਨੂੰ ਨਵੇਂ ਤਰੀਕੇ ਦੱਸਦੀ ਹੈ ਕਿ ਜ਼ਿੰਦਗੀ ਕਿੱਦਾਂ ਜਿਉਣੀ ਜਾ ਸਕਦੀ ਹੈ। ਤੇ ਬਹੁਤ ਸਾਰੇ ਬੈਸਟ ਵਿਸ਼ਿਜ਼ ਨੇ ਤੁਹਾਡੇ ਸਾਰੇ ਆਉਣ ਵਾਲੇ ਪ੍ਰੋਜੈਕਟਸ ਲਈ ਤੇ ਉਮੀਦ ਕਰਦੇ ਹਾਂ ਕਿ ਸਾਨੂੰ ਇਦਾਂ ਦੇ ਪ੍ਰੋਜੈਕਟ ਜਿਹੜੇ ਨੇ ਹੋਰ ਵੀ ਦੇਖਣ ਨੂੰ ਮਿਲਦੇ ਰਹਿਣਗੇ। Thank you so much and thank you so much ਸਾਰੇ ਮੀਡੀਆ ਦਾ ਤੇ thank you so much for being here and time ਥੋੜਾ ਲੰਬਾ ਲੈ ਗਏ ਸੀ, ਉਹਦੇ ਲਈ sorry. Thank you so much.